ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਆ ਮੋਹਾਲੀ ਸ਼ਹਿਰ, ਉੱਪਰ ਬੋਰਡ ਦਿਖਾ ਦੀ ਮਿੱਤਰਾ, ਡਾਇਰੈਕਟ ਕਾਰਸ ਤੇ ਤੇ ਆਪਣੇ ਨਾਲ ਯੁਵਰਾਜ ਵੀਰਾ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ, ਬਹੁਤ
ਸਤਿ ਸ੍ਰੀ ਅਕਾਲ। ਪਿਛਲੇ ਮਹੀਨੇ ਵੀਡੀਓ ਬਣਾਈ ਸੀ ਵੀਰ ਦੀ, ਕਿੱਦਾਂ ਦਾ ਰਿਸਪੌਂਸ ਰਿਹਾ ਵੀਰੇ?
ਬਹੁਤ ਵਧੀਆ ਰਿਸਪੌਂਸ ਰਿਹਾ ਸੀ ਬਾਈ ਦੀ। ਮੈਂ ਕਹਿੰਦਾ ਉਹ ਸੋਚ ਵੀ ਨਹੀਂ ਸਕਦੇ ਸੀ, ਉਸ ਤੋਂ ਵੱਧ ਰਿਸਪੌਂਸ ਰਿਹਾ ਬਾਈ ਦੀ ਵੀਡੀਓ ਦਾ, ਬਹੁਤ ਵਧੀਆ ਰਿਸਪੌਂਸ।
ਠੀਕ ਹੈ। ਤੇ ਦੁਬਾਰਾ ਵੀਡੀਓ ਲੈ ਕੇ ਆਏ ਬਾਈ ਜੀ, ਨਵੀਆਂ ਕਾਰਾਂ, ਸਟਾਕ ਚੇਂਜ ਹੋ ਗਿਆ। ਦਿਖਾ ਦੀ ਮਿੱਤਰਾ ਗੱਡੀਆਂ ਘੁਮਾ ਕੇ, ਹਰ ਇੱਕ ਬਜਟ ਦੀ ਤੁਹਾਨੂੰ ਕਾਰ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਸਟਾਰਟਿੰਗ ਕਰਾਂਗੇ ਆਪਾਂ ਸਕੋਡਾ ਰੈਪਿਡ ਤੋਂ।
ਬਾਈ, ਦੋ ਹਜ਼ਾਰ ਚੌਦਾਂ ਮਾਡਲ ਆ, ਸਕੋਡਾ ਰੈਪਿਡ, ਫਸਟ ਓਨਰ ਦੀ ਕਾਰ, ਆਟੋਮੈਟਿਕ ਡੀਜ਼ਲ ਦੀ ਕਾਰ ਹੈ ਜੀ।
ਹੂੰ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਫਸਟ ਓਨਰ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ, ਪਹਿਲੇ ਨਾਂ ਦੀ, ਆਟੋਮੈਟਿਕ ਡੀਜ਼ਲ। ਲੈ ਮਿੱਤਰਾ, ਅੰਦਰੋਂ ਚੈੱਕ ਕਰਾ ਦੇ। ਆਟੋਮੈਟਿਕ ਕਾਰਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੋ ਚੁੱਕੀ ਹੈ। ਹਰੇਕ ਵੀਰ ਕਹਿੰਦਾ ਕਿ ਯਾਰ ਕੋਈ ਆਟੋਮੈਟਿਕ ਕਾਰ ਚਾਹੀਦੀ ਆ। ਕਿੰਨੇ ਦੇ ਦਾਂਗੇ ਵੀਰੇ ਕਾਰ?
ਇਹ ਤਿੰਨ ਲੱਖ ਨੱਬੇ ਹਜ਼ਾਰ ਦੀ ਗੱਡੀ ਦੇ ਦਾਂਗੇ ਲਾਸਟ।
ਲਓ ਜੀ। ਤਿੰਨ ਲੱਖ ਨੱਬੇ ਹਜ਼ਾਰ ਚ ਚੌਦਾਂ ਮਾਡਲ ਸਕੋਡਾ ਰੈਪਿਡ, ਉਹ ਵੀ ਆਟੋਮੈਟਿਕ ਡੀਜ਼ਲ ਦੀ। ਤੇ ਅੱਗੇ ਆ ਗਈ ਥਾਰ ਕਾਰ, ਦੱਸੋ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਹੂੰ।
ਫੋਰ ਬਾਈ ਫੋਰ ਮੈਨੂਅਲ ਦੀ ਕਾਰ ਆ।
ਜੀ।
ਪਚਵੰਜਾ ਹਜ਼ਾਰ ਵਿਦ ਕੰਪਨੀ ਰਿਕਾਰਡ ਚੱਲੀ ਹੋਈ ਆ ਜੀ। ਫਸਟ ਓਨਰ ਦੀ ਕਾਰ ਆ, ਪੇਡ ਨੰਬਰ ਆ ਲੱਗਾ ਹੋਇਆ ਗੱਡੀ ਦਾ, ਫੁੱਲ ਇੰਸ਼ੋਰੈਂਸ ਆ ਗੱਡੀ ਦੀ ਜੀ।
ਹੈ। ਹੂੰ
ਟਾਇਰ, ਅਲੋਏ ਸਭ ਕੁਝ ਨਾਲ ਆ ਜੀ।
ਬਿਲਕੁਲ।
ਜੀ।
ਅਲੋਏ, ਟਾਇਰ, ਅਸੈਸਰੀ ਫੁੱਲ ਲੱਗੀ ਹੋਈ ਆ। ਅੰਦਰੋਂ ਵੀ ਦਿਖਾ ਦੇ ਮਿੱਤਰਾ, ਸੀਟ ਕਵਰ ਵੀ ਵਧੀਆ ਪੂਰੇ, ਆਰਮ ਰੈਸਟ ਵਗੈਰਾ ਹਰ ਇੱਕ ਚੀਜ਼ ਲੱਗੀ ਹੋਈ ਆ, ਸੱਤਰ ਮੈਟ।
ਫਰੰਟ ਬੰਪਰ, ਲਾਈਟਾਂ ਸਭ ਕੁਝ ਚੇਂਜ ਆ ਜੀ ਗੱਡੀ ਦਾ ਜੀ।
ਹਾਂ। ਬਿਲਕੁਲ।
ਹਾਂਜੀ।
ਬਹੁਤ ਸਮਾਨ ਲੱਗਾ ਗੱਡੀ ਨੂੰ। ਬਾਈ ਮਾਡਲ।
ਬਾਈ model, first owner.
First owner, four by four manual, ਪਚਵੰਜਾ ਹਜ਼ਾਰ ਚੱਲੀ ਤੇ ਪੇਡ ਨੰਬਰ ਨਾਲ ਦੇ ਨਾਲ।
Manual ਦੀ। ਪੇਡ ਨੰਬਰ ਨਾਲ ਦੇ ਨਾਲ।
ਠੀਕ ਹੈ, ਕਿੰਨੇ ਦੇ ਦਾਂ ਗੱਡੀ?
ਇਹ ਗੱਡੀ ਲਾਸਟ ਦੇ ਦਾਂਗੇ ਬਾਰਾਂ ਲੱਖ ਅੱਸੀ ਹਜ਼ਾਰ ਰੁਪਏ ਦੀ।
ਬਾਰਾਂ ਲੱਖ ਤੇ ਅੱਸੀ ਹਜ਼ਾਰ ਦੀ ਗੱਡੀ ਮਿਲ ਜੂਗੀ।
ਜੀ।
ਕੈਮਰਾ ਮੋੜ ਦੇ ਮਿੱਤਰਾ, ਪਿਛਲੀ ਸਾਈਡ ਤੇ ਛੋਟੀ ਗੱਡੀ ਖੜੀ ਆ, ਜਿਹਨੂੰ ਕਵਿਡ ਚਾਹੀਦੀ ਆ, ਦੱਸਿਓ ਵੀਰੇ।
ਇਹ ਦੋ ਹਜ਼ਾਰ ਸੋਲਾਂ ਮਾਡਲ ਕਾਰ ਆ ਜੀ।
ਹੂੰ।
ਫਸਟ ਓਨਰ ਦੀ ਕਾਰ ਆ, ਠੀਕ ਆ ਜੀ, ਕਵਿਡ।
ਜੀ।
ਜੀ।
ਸੋਲਾਂ ਮਾਡਲ, ਪਹਿਲੇ ਨਾਂ ਦੀ।
ਹਾਂਜੀ, ਪਹਿਲੇ ਨਾਂ ਦੀ।
ਚੱਲੀ ਕਿੰਨੀ ਕੁ ਵੀਰੇ ਇਹ?
ਇਹ ਚੱਲੀ ਆ ਜੀ ਅ, ਬਹੱਤਰ ਹਜ਼ਾਰ।
ਬਹੱਤਰ ਹਜ਼ਾਰ। ਇਹ ਇੱਕ ਹਜ਼ਾਰ ਸੀਸੀ ਇੰਜਨ ਵਾਲੀ ਆ?
ਹਾਂਜੀ, ਇੱਕ ਹਜ਼ਾਰ ਸੀਸੀ ਵਾਲੀ ਹੈ ਜੀ।
ਲਓ ਜੀ, ਕਰੋ ਚੈੱਕ। ਕਿੰਨੇ ਦੇ ਦਾਂ ਕਾਰ?
ਇਹ ਗੱਡੀ ਲਾਸਟ ਦੇ ਦਾਂਗਾ ਜੀ, ਦੋ ਲੱਖ ਰੁਪਏ ਦੀ ਹੈ ਜੀ।
ਲਓ ਜੀ, ਦੋ ਲੱਖ ਰੁਪਏ ਦੇ ਵਿੱਚ ਤੁਹਾਨੂੰ ਸੋਲਾਂ ਮਾਡਲ, ਪਹਿਲੇ ਨਾਂ ਦੀ ਕਵਿਡ ਕਾਰ ਮਿਲ ਜੂਗੀ।
ਹਾਂਜੀ।
ਜੇ ਵਰਨਾ ਫਲੂਡਿਕ ਚਾਹੀਦੀ ਹੈ ਤਾਂ ਉਹ ਵੀ ਖੜੀ ਹੈ, ਦੱਸਿਓ ਜੀ।
ਵਰਨਾ ਫਲੂਡਿਕ ਆ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਫਸਟ ਓਨਰ ਦੀ ਕਾਰ ਆ ਜੀ।
ਹੂੰ
ਪੰਜਾਬ ਪੁਲਿਸ ਦੀ ਕਾਰ ਆ ਜੀ।
ਠੀਕ ਹੈ।
ਸਰਕਾਰੀ ਅਫਸਰ ਦੀ ਕਾਰ ਆ, ਮਤਲਬ ਕਹਿਣ ਦਾ ਮਤਲਬ ਹੈ ਜੀ।
ਸਰਕਾਰੀ ਅਫਸਰ ਦੀ।
ਹਾਂਜੀ, ਇੱਕ ਪੁਆਇੰਟ ਛੇ S X variant ਆ ਜੀ, ਡੀਜ਼ਲ ਦੀ ਕਾਰ ਆ ਜੀ।
ਠੀਕ ਹੈ। ਲਓ ਜੀ, ਡੀਜ਼ਲ ਦੀ ਇੱਕ ਪੁਆਇੰਟ ਛੇ S X।
ਹਾਂਜੀ।
ਅੰਦਰੋਂ ਕਰੋ ਚੈੱਕ, ਵਰਨਾ ਫਲੂਡਿਕ। ਇਹ ਕਿੰਨੇ ਦੀ ਦਵਾਂਗੇ ਵੀਰੇ?
ਇਹ ਗੱਡੀ ਲਾਸਟ ਦੇ ਦਾਂਗੇ ਜੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਜੀ।
ਤਿੰਨ ਲੱਖ ਅੱਸੀ ਹਜ਼ਾਰ ਦੀ।
ਜੀ।
ਠੀਕ ਹੈ, ਇਹਦੇ ਉੱਤੇ ਲੋਨ ਤਾਂ ਨਹੀਂ ਹੋਣਾ?
ਲੋਨ ਹੋ ਜਾਊਗਾ ਜੀ ਇਹਦੇ ਤੇ।
ਤੇਰਾਂ ਮਾਡਲ ਗੱਡੀ ਤੇ ਹੋ ਜਾਊਗਾ?
ਹਾਂਜੀ, ਲੱਖ ਰੁਪਇਆ ਲੈ ਆਇਓ, ਬਾਕੀ ਲੋਨ ਕਰ ਜੀ।
ਠੀਕ ਹੈ ਵੀਰੇ। ਤੇ ਆਹ ਕਾਰ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਹੋਂਡਾ ਸਿਟੀ।
ਜੀ।
ਠੀਕ ਹੈ ਜੀ, ਫਸਟ ਓਨਰ ਦੀ ਕਾਰ ਆ ਜੀ।
ਹੂੰ ਠੀਕ ਹੈ।
ਐਸ ਵੀ ਵੇਰੀਐਂਟ ਆ। ਪੰਜਾਬ ਦਾ ਨੰਬਰ ਆ ਜੀ, ਫੁੱਲ ਇੰਸ਼ੋਰੈਂਸ ਆ ਗੱਡੀ ਜੀ।
ਠੀਕ ਹੈ।
ਜੀ।
ਇਹ ਕਰੂਜ਼ ਕੰਟਰੋਲ ਵਾਲੀ ਆ ਗਈ ਹੈ ਨਾ?
ਹਾਂਜੀ, ਕਰੂਜ਼ ਕੰਟਰੋਲ ਐਸ ਵੀ ਵੇਰੀਐਂਟ ਆ ਜੀ।
ਲੈ ਵੀ ਦਿਖਾ ਦੇ ਅੰਦਰੋਂ, ਸੱਤਰ ਮੈਟ, ਵਧੀਆ ਸੀਟ ਕਵਰ, ਇੰਟੀਰੀਅਰ ਦੀ ਸਾਫ ਸੁਥਰੀ ਹੈ।
ਤੇ ਇਹ ਕਾਰ ਕਿੰਨੇ ਦੀ ਦਵਾਂਗੇ?
ਇਹ ਵੀ ਲਾਸਟ ਤਿੰਨ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦਾਂਗਾ ਜੀ।
ਡੀਜ਼ਲ ਦੀ ਕਾਰ ਹੈ ਨਾ?
ਡੀਜ਼ਲ ਦੀ ਕਾਰ, ਚੌਦਾਂ ਮਾਡਲ, ਹੋਂਡਾ ਸਿਟੀ।
ਠੀਕ ਹੈ ਜੀ, ਤਿੰਨ ਲੱਖ ਅੱਸੀ ਹਜ਼ਾਰ ਦੀ ਹੋਂਡਾ ਸਿਟੀ ਮਿਲ ਜੂ। ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ? ਅੱਸੀ ਹਜ਼ਾਰ ਬਹੁਤ ਆ।
ਅੱਸੀ ਹਜ਼ਾਰ ਰੁਪਏ ਬਹੁਤ ਆ ਜੀ, ਬਹੁਤ ਆ ਜੀ।
ਲਿਓ, ਅੱਗੇ ਆ ਗਈ ਜੀ ਕਰੇਟਾ ਕਾਰ, ਦੱਸਿਓ।
ਹਾਂਜੀ, ਇਹ ਆ ਜੀ ਕਰੇਟਾ ਦੋ ਹਜ਼ਾਰ ਸਤਾਰਾਂ, ਫਸਟ ਓਨਰ ਦੀ ਕਾਰ ਆ, ਇੱਕ ਪੁਆਇੰਟ ਛੇ S X, ਇੱਕ ਪੁਆਇੰਟ ਛੇ S X petrol ਦੀ ਕਾਰ ਆ ਜੀ ਇਹ।
ਹੂੰ ਪੈਟਰੋਲ ਦੀ,
ਹਾਂਜੀ
ਨੰਬਰ ਇਹਦਾ ਵੀ ਪੇਡ ਤਰਵੰਜਾ ਸੌ, ਚੰਡੀਗੜ੍ਹ ਨੰਬਰ ਦੀ ਕਾਰ ਹੈ।
ਹਾਂਜੀ, ਨੰਬਰ ਇਹਦਾ ਵੀ ਪੇਡ ਆ ਤਰਵੰਜਾ ਸੌ।
ਦਿਖਾ ਦੇ ਮਿੱਤਰਾ, ਅੰਦਰੋਂ ਵੀ ਚੈੱਕ ਕਰਾ ਦੀ। ਕੰਪਨੀ ਦੇ ਅਲਾਏ ਆ ਜਾਂਦੇ ਬਾਈ ਜੀ। ਐਸ ਐਕਸ ਵੇਰੀਐਂਟ ਆ, ਕਰੋ ਚੈੱਕ, ਪੁਸ਼ ਬਟਨ ਸਟਾਰਟ ਵਾਲੀ।
ਪੁਸ਼ ਬਟਨ ਸਟਾਰਟ ਵਾਲੀ, ਕੀਲੈਸ ਐਂਟਰੀ ਆ ਗਈ ਜੀ।
ਹੂੰ ਲਓ ਜੀ, ਕਰੋ, ਸਾਫ ਸੁਥਰੇ ਇੰਟੀਰੀਅਰ ਦੀ ਕਾਰ।
ਹਾਂਜੀ,
ਤੇ ਵੀਰੇ, ਇਹ ਕਾਰ ਦਾ ਕੀ ਰੇਟ ਹੈ?
ਇਹ ਸਵਾ ਛੇ ਲੱਖ ਰੁਪਏ ਦੀ ਲਾਸਟ ਕਾਰ ਦੇ ਦਾਂਗੇ ਜੀ।
ਸਵਾ ਛੇ ਲੱਖ ਦੀ। ਠੀਕ ਹੈ ਜੀ।
ਹਾਂਜੀ, ਸਵਾ ਛੇ ਲੱਖ ਰੁਪਏ, ਬਾਕੀ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਹੂੰ ਤੇ ਇੱਕ ਕਰੇਟਾ ਹੋਰ ਖੜੀ ਹੈ, ਦੱਸਿਓ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਇਹ ਵੀ ਇੱਕ ਪੁਆਇੰਟ ਛੇ S X ਆ ਜੀ। ਠੀਕ ਹੈ, ਇਹ ਡੀਜ਼ਲ ਦੀ ਕਾਰ ਆ, ਸੈਕਿੰਡ ਓਨਰ ਦੀ ਕਾਰ ਆ ਜੀ ਇਹ ਵਾਲੀ।
ਠੀਕ ਹੈ ਠੀਕ ਹੈ। ਪੰਦਰਾਂ ਮਾਡਲ ਐਸ ਐਕਸ ਡੀਜ਼ਲ ਦੀ ਸੈਕੰਡ ਓਨਰ ਕਾਰ। ਇਹ ਕਿੰਨੀ ਕੁ ਚੱਲੀ ਹੈ?
ਇਹ ਚੱਲੀ ਆ ਜੀ ਨੱਬੇ ਹਜ਼ਾਰ ਜੀ।
ਨੱਬੇ ਹਜ਼ਾਰ ਚੱਲੀ ਹੋਈ। ਕਰੋ ਜੀ ਚੈੱਕ ਅੰਦਰੋਂ। ਤੇ ਇਹਦਾ ਰੇਟ ਵੀਰੇ?
ਇਹ ਸਾਢੇ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਲਓ ਜੀ, ਸਾਢੇ ਪੰਜ ਲੱਖ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਸਵਿਫਟ ਦੇ ਮੁੱਲ ਦੇ ਵਿੱਚ ਕਰੇਟਾ ਕਾਰ ਮਿਲ ਜੂਗੀ। ਵਧੀਆ ਕੰਡੀਸ਼ਨ ਦੀ ਕਾਰ ਹੈ।
ਹਾਂਜੀ,
ਤੇ ਜੇ ਕੋਈ ਪੁਰਾਣੇ ਮਾਡਲ ਵਾਲੀ ਸਕਾਰਪੀਓ ਲੱਭ ਰਿਹਾ ਤਾਂ ਉਹ ਵੀ ਖੜੀ ਹੈ, ਦੱਸੋ ਜੀ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਸੈਕਿੰਡ ਓਨਰ ਦੀ ਕਾਰ ਆ, ਸਕੋਰਪੀਓ।
ਹੂੰ ਜੀ
ਮੈਂ ਬਹੁਤ ਘੱਟ ਗੱਡੀ ਤੁਹਾਨੂੰ ਮਾਰਕੀਟ 'ਚ ਮਿਲੇਗੀ, ਬਹੁਤ ਹਾਈ ਡਿਮਾਂਡ ਕਾਰ ਆ ਜੀ ਇਹ ਵਾਲੀ ਡੀਜ਼ਲ ਦੀ ਜੀ।
ਹੂੰ ਬਿਲਕੁਲ।
ਇਹ ਵੀ ਸੈਕਿੰਡ ਓਨਰ ਕਾਰ ਆ ਜੀ, ਦੋ ਹਜ਼ਾਰ ਚੌਦਾਂ ਮਾਡਲ।
ਹੂੰ
ਜੋ ਜੀ ਦੇਖੋ ਜੀ, ਇੰਟੀਰੀਅਰ ਪੂਰਾ ਸਾਫ਼ ਪਿਆ ਜੀ ਗੱਡੀ ਦਾ, ਬਹੁਤ ਸੋਹਣੀ ਕਾਰ ਆ ਜੀ।
ਹੂੰ ਠੀਕ ਹੈ। ਚੱਲੀ ਕਿੰਨੀ ਕੁ ਕਿਹਾ?
ਇਹ ਨੱਬੇ ਹਜ਼ਾਰ ਚੱਲੀ ਹੈ ਜੀ।
ਠੀਕ ਹੈ।
ਜੀ
ਇਹ ਕਿਹੜੀ ਹੈ? ਐਸ ਐਲ ਐਕਸ ਕਿਹੜੀ ਹੈ?
ਹਾਂਜੀ,
ਠੀਕ ਹੈ। ਤੇ ਕੀ ਮੁੱਲ ਕੀ ਇਹਦਾ?
ਇਹਦਾ ਇਹ ਤੁਹਾਨੂੰ ਦੇ ਦਾਂਗੇ ਲਾਸਟ ਗੱਡੀ ਜੀ ਸਵਾ ਚਾਰ ਲੱਖ ਰੁਪਏ ਦੀ ਜੀ।
ਸਵਾ ਚਾਰ ਲੱਖ ਦੀ ਚੌਦਾਂ ਮਾਡਲ ਸਕਾਰਪੀਓ।
ਹਾਂਜੀ, ਚੌਦਾਂ ਮਾਡਲ ਸਕੋਰਪੀਓ ਜੀ।
ਠੀਕ ਹੈ। ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਜੀ, ਇਹ ਤੇ ਲੋਨ ਕਰਾ ਦਾਂਗਾ, ਤਿੰਨ ਲੱਖ ਰੁਪਏ ਦਾ ਲੋਨ ਕਰਾ ਦਾਂਗੇ ਗੱਡੀ ਲੈ ਜੀ।
ਲਓ ਜੀ, ਤਿੰਨ ਲੱਖ ਦਾ ਲੋਨ ਵੀ, ਸਵਾ ਲੱਖ ਰੁਪਏ ਲਿਆ ਡਾਊਨ ਪੇਮੈਂਟ ਦਾ।
ਹਾਂਜੀ, ਐਕਸ ਯੂ ਵੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਡਬਲਯੂ ਦਸ ਵੇਰੀਐਂਟ ਆ, ਸਨਰੂਫ ਵਾਲਾ ਵੇਰੀਐਂਟ ਰਹੇਗਾ, ਫਸਟ ਓਨਰ ਦੀ ਕਾਰ ਆ ਜੀ, ਐਡਵੋਕੇਟ ਰਨਿੰਗ ਕਾਰ ਆ ਜੀ ਇਹ।
ਤੇ ਅੱਗੇ ਆ ਗਈ ਐਕਸ you ਵੀ। ਹੂੰ ਠੀਕ ਹੈ ਠੀਕ ਹੈ।
ਹਾਂਜੀ, ਨੋਨ ਰੀਪੇਂਟ ਕਾਰ ਆ ਜੀ, ਆਲ ਓਰੀਜਨਲ ਕਾਰ ਆ ਜੀ, ਸਿੰਗਲ ਵੀ ਗੱਡੀ ਦਾ ਪੀਸ ਪੇਂਟ ਨਹੀਂ ਹੈਗਾ ਜੀ ਕਿਸੇ ਪਾਸੋਂ।
ਓਕੇ।
ਹਾਂਜੀ
ਲਓ ਜੀ, ਸਾਰੀ ਓਰੀਜਨਲ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਦਵਾਂਗੇ, ਇੱਕ ਵੀ ਪੀਸ ਪੇਂਟ ਨਹੀਂ ਹੈਗਾ।
ਹਾਂਜੀ,
W ਦਸ ਪੁਸ਼ ਬਟਨ ਸਟਾਰਟ ਤੇ ਸਨਰੂਫ ਵਾਲੀ ਕਾਰ ਹੈ।
ਸਨਰੂਫ ਵਾਲੀ ਜੀ।
ਸੱਤਰ ਮੈਟ ਪਏ ਹੋਏ ਨੇ, ਇੰਟੀਰੀਅਰ ਦੀ ਗੱਡੀ ਸਾਫ਼ ਸੁਥਰੀ ਹੈ।
ਹਾਂਜੀ, ਇਸ ਇਹ ਗੱਡੀ ਤੁਹਾਨੂੰ ਦੇ ਦਾਂਗਾ ਸਾਢੇ ਸੱਤ ਲੱਖ ਰੁਪਏ ਦੀ ਜੀ।
ਤੇ ਵੀਰੇ, ਇਹਦਾ ਰੇਟ ਕੀ ਹੈ? ਲਓ ਜੀ, ਸਾਢੇ ਸੱਤ ਲੱਖ ਦੇ ਵਿੱਚ W ਦਸ X U V ਮਿਲ ਜੂਗੀ, ਸਭ ਤੋਂ ਟੌਪ ਮਾਡਲ।
ਜੀ
ਅੱਗੇ ਆ ਗਈ ਬਾਈ ਜੀ ਬਲੀਨੋ ਕਾਰ, ਦੱਸੋ ਵੀਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਲੀਨੋ ਜੀ, ਫਸਟ ਓਨਰ ਦੀ ਕਾਰ ਆ, ਪੰਜਾਹ ਹਜ਼ਾਰ ਵਿਦ ਕੰਪਨੀ ਦੇ ਕੋਲ ਚੱਲੀ ਹੋਈ ਆ ਕਾਰ ਜੀ।
ਹੂੰ ਠੀਕ ਹੈ।
ਜੀ, ਸਿਗਮਾ ਵੇਰੀਐਂਟ ਰਹੇਗਾ ਜੀ, ਪੈਟਰੋਲ ਦੀ ਕਾਰ ਆ ਜੀ ਇਹ,
ਸਿਗਮਾ ਪੈਟਰੋਲ ਦੀ ਇੱਕੀ ਮਾਡਲ, ਪੰਜਾਹ ਹਜ਼ਾਰ ਚੱਲੀ ਹੋਈ, ਫਸਟ ਓਨਰ ਬਲੀਨੋ, ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਹੈ।
ਇੱਕੀ ਮਾਡਲ। ਹਾਂਜੀ, ਬਲੀਨੋ ਜੀ।
ਲੈ ਮਿੱਤਰਾ, ਅੰਦਰੋਂ ਵੀ ਚੈੱਕ ਕਰਾ ਦੀ।
ਸੀਟ ਕਵਰ ਵਧੀਆ ਪਏ ਹੋਏ ਆ ਜੀ ਗੱਡੀ ਨੂੰ, ਸਾਰਾ ਇੰਟੀਰੀਅਰ ਸਾਫ਼ ਆ ਜੀ।
ਬਿਲਕੁਲ।
ਜੀ।
ਕਿੰਨੇ ਦੇ ਦਾਂਗੇ ਵੀਰੇ ਕਾਰ?
ਇਹ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਦੇ ਦਾਂਗਾ ਜੀ ਲਾਸਟ।
ਤਿੰਨ ਲੱਖ ਨੱਬੇ ਹਜ਼ਾਰ ਚ ਇੱਕੀ ਮਾਡਲ ਬਲੀਨੋ ਕਾਰ ਮਿਲ ਜੂ, ਉਹ ਵੀ ਪਹਿਲੇ ਨਾਂ ਦੀ।
ਹਾਂ, ਜ਼ੀਰੋ ਡਾਊਨ ਪੇਮੈਂਟ ਤੇ ਕਾਰ ਜੀ।
ਲਓ ਜੀ, ਜ਼ੀਰੋ ਡਾਊਨ ਪੇਮੈਂਟ ਤੇ ਕਾਰ, ਕੋਈ ਡਾਊਨ ਪੇਮੈਂਟ ਨਹੀਂ ਲੈ ਕੇ ਆਉਣੀ। ਜੇ ਤੁਹਾਡੀ ਪ੍ਰੋਫਾਈਲ ਵਧੀਆ ਤਾਂ ਸਾਰੀ ਲੋਨ ਹੋ ਜਾਊਗਾ।
ਹਾਂਜੀ ਜੀ।
ਇੱਧਰ ਆ ਗਈ ਗਲੈਂਜਾ।
ਇਹ ਵੀ ਇੱਕੀ ਮਾਡਲ ਆ ਜੀ, ਅੜਤਾਲੀ ਹਜ਼ਾਰ ਰੁਪਏ ਦੀ ਕੰਪਨੀ ਰਿਕਾਰਡ ਚੱਲੀ ਹੋਈ ਹੈ। ਵੀ ਵੇਰੀਐਂਟ ਟੌਪ ਮਾਡਲ ਆ ਜੀ, ਪੁਸ਼ ਬਟਨ ਸਟਾਰਟ ਵਾਲਾ, ਡੀ ਫੋਗਰ, ਅਲੋਏ ਐਕਸਟਰਾ ਪਾਏ ਹੋਏ ਆ ਜੀ।
ਠੀਕ ਹੈ। ਹੂੰ।
ਦੇਖ ਲਓ।
ਅਠਵੰਜਾ ਸੌ ਪੇਡ ਨੰਬਰ।
ਅਠਵੰਜਾ ਸੌ ਪੈਂਹਠ ਨੰਬਰ ਆ ਜੀ।
ਇੱਕੀ ਮਾਡਲ, ਪਹਿਲੇ ਨਾਂ ਦੀ, ਵੀ ਵੇਰੀਐਂਟ, ਐਕਸਟਰਾ ਲਾਈਟਰਾਂ ਦੇ ਨਾਲ, ਅੜਤਾਲੀ ਹਜ਼ਾਰ ਚੱਲੀ ਹੋਈ, ਇੰਟੀਰੀਅਰ ਦੀ ਸਾਫ ਸੁਥਰੀ। ਕਰੋ ਜੀ ਚੈੱਕ। ਇਹਦਾ ਰੇਟ ਵੀਰੇ?
ਇਹ ਗੱਡੀ ਲਾਸਟ ਦੇ ਦਾਂਗਾ ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਜੀ।
ਪੰਜ ਲੱਖ ਤੇ ਅੱਸੀ ਹਜ਼ਾਰ ਦੀ ਤੁਹਾਨੂੰ ਗਲੈਂਜਾ ਕਾਰ ਮਿਲ ਜੂਗੀ।
ਜੀ।
ਜੇ ਤੁਸੀਂ ਲੱਭ ਰਹੇ ਹੋ ਵੈਗਨਾਰ ਤਾਂ ਉਹ ਵੀ ਖੜੀ ਆ। ਗੱਡੀਆਂ ਬਾਹਰ ਖੜੀਆਂ ਨੇ, ਸਫਾਈ ਨਹੀਂ ਹੋ ਪਾਈ ਤਾਂ ਤਾਂ ਕਰਕੇ ਥੋੜ੍ਹੀਆਂ ਗੰਦੀਆਂ ਨੇ, ਪਰ ਤੁਹਾਨੂੰ ਪੂਰੀਆਂ ਲਿਸ਼ਕਾ ਕੇ ਦਿੱਤੀ ਜਾਊ, ਨਵੀਆਂ ਕਾਰਾਂ ਨੇ। ਦੱਸਿਓ ਵੀਰੇ ਇਹਦੇ ਬਾਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਪੰਜਾਬ ਦਾ ਨੰਬਰ, ਫਸਟ ਓਨਰ ਦੀ ਕਾਰ ਆ ਜੀ।
ਹੂੰ।
ਜੀ, ਵੈਗਨਰ V X I।
V X I ਠੀਕ ਹੈ।
ਜੀ।
ਇੱਕੀ ਮਾਡਲ, ਪਹਿਲੇ ਨਾਂ ਦੀ, V X I petrol ਦੀ ਵੈਗਨਾਰ।
ਪਹਿਲੇ ਨਾਮ ਦੀ ਜੀ। ਪੈਟਰੋਲ ਦੀ ਕਾਰ ਆ ਜੀ।
ਸ਼ੀਸ਼ੇ ਥਾਣੀ ਦਿਖਾ ਦੇ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ। ਟਾਕੀ ਖੁੱਲੀ ਆ ਇੱਧਰੋਂ ਦਾ, ਕਰੋ ਜੀ ਚੈੱਕ ਅੰਦਰੋਂ, ਇੰਟੀਰੀਅਰ ਵੀ ਸਾਫ ਸੁਥਰਾ। ਇੱਕੀ ਮਾਡਲ, ਪਹਿਲੇ ਨਾਂ ਦੀ, V X I petrol ਦੀ ਵੈਗਨਾਰ। ਤੇ ਇਹ ਕਿੰਨੇ ਦੇ ਦਾਂਗੇ ਵੀਰੇ?
ਇਹ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਲਾਸਟ ਗੱਡੀ ਦਾ, ਇੱਕੀ ਮਾਡਲ ਵੈਗਨਰ।
ਇੱਕੀ ਮਾਡਲ V X I, ਤਿੰਨ ਲੱਖ ਨੱਬੇ ਹਜ਼ਾਰ ਦੀ।
ਰੁਪਏ ਦੀ।
ਡਾਊਨ ਪੇਮੈਂਟ ਇਹਦੀ?
ਜ਼ੀਰੋ ਡਾਊਨ ਪੇਮੈਂਟ ਜੀ ਇਹਦੀ ਵੀ।
ਲਓ ਜੀ, ਇਹਦੀ ਵੀ ਜ਼ੀਰੋ ਡਾਊਨ ਪੇਮੈਂਟ।
ਇਹ ਵੀ ਜ਼ੀਰੋ।
ਇੱਧਰ ਖੜੀ ਆ ਸਲੇਰੀਓ ਕਾਰ।
ਸਲੈਰੀਓ।
ਦੱਸਿਓ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਹੈ, Z X I variant ਆ, ਫਸਟ ਓਨਰ ਦੀ ਕਾਰ ਆ ਜੀ।
ਹੂੰ
ਜੀ।
ਦੋ ਹਜ਼ਾਰ ਵੀਹ, ਪਹਿਲੇ ਨਾਂ ਦੀ, Z X I।
Z X I ਜੀ।
ਪੈਟਰੋਲ ਦੀ ਕਾਰ ਆ ਜੀ। ਇੰਟੀਰੀਅਰ ਚੈੱਕ ਕਰੋ, ਬਿਲਕੁਲ ਸਾਫ਼, ਨੀਟ ਐਂਡ ਕਲੀਨ। ਪਿੱਛੋਂ ਵੀ ਦਿਖਾ ਦੇ ਗੱਡੀ। ਕਿੰਨੇ ਦੇ ਦਾਂਗੇ ਵੀਰੇ?
ਇਹ ਗੱਡੀ ਲਾਸਟ ਦੇ ਦਾਂਗਾ ਜੀ ਚਾਰ ਲੱਖ ਰੁਪਏ ਦੀ ਜੀ।
ਲਓ ਜੀ, ਚਾਰ ਲੱਖ ਦੀ ਤੁਹਾਨੂੰ ਇਹ ਸਲੇਰੀਓ ਮਿਲ ਜੂਗੀ।
ਜੀ।
ਤੇ ਜੇ ਤੁਸੀਂ ਡੀਜ਼ਲ ਦੇ ਵਿੱਚ ਨਵੀਂ ਸ਼ੇਪ ਵਾਲੀ ਆਈ ਟਵੰਟੀ ਲੱਭ ਰਹੇ ਹੋ ਤਾਂ ਉਹ ਵੀ ਖੜੀ ਆ। ਦੱਸਿਓ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਗੱਡੀ ਜੀ, ਪੰਜਾਬ ਦਾ ਨੰਬਰ ਆ ਗੱਡੀ ਦਾ।
ਠੀਕ ਹੈ।
ਡੀਜ਼ਲ ਦੀ ਕਾਰ ਆ, ਫਸਟ ਓਨਰ ਦੀ ਕਾਰ ਰਹੇਗੀ ਜੀ ਇਹ ਵਾਲੀ ਜੀ। ਇੱਕ ਟਾਇਰ ਟੱਪਾ ਸੋਹਣਾ ਪਿਆ ਹੋਇਆ, ਬ੍ਰਾਂਡ ਨਿਊ ਟਾਇਰ ਆ।
ਜੀ।
ਸੱਤਰ ਹਜ਼ਾਰ ਵਿਦ ਕੰਪਨੀ ਰਿਕਾਰਡ ਚੱਲੀ ਹੋਈ ਹੈ ਜੀ।
ਇੱਕੀ ਮਾਡਲ, ਪਹਿਲੇ ਨਾਂ ਦੀ, ਸੱਤਰ ਹਜ਼ਾਰ ਚੱਲੀ ਹੋਈ ਡੀਜ਼ਲ ਦੀ ਆਈ ਟਵੰਟੀ।
ਪਹਿਲੇ ਨਾਮ ਦੀ ਜੀ, ਪਹਿਲੇ ਨਾਮ।
ਪਿੱਛੋਂ ਵੀ ਦਿਖਾ ਦੇ, ਗੱਡੀ ਬਹੁਤ ਸਾਫ਼ ਸੁਥਰੀ ਹੈ ਬਈ। ਤੇ ਇਹਦਾ ਰੇਟ ਵੀਰੇ?
ਇਹ ਗੱਡੀ ਲਾਸਟ ਦੇ ਦਾਂਗਾ ਜੀ ਸਵਾ ਛੇ ਲੱਖ ਰੁਪਏ ਦੀ ਜੀ।
ਸਵਾ ਛੇ ਲੱਖ ਰੁਪਏ ਦੀ ਗੱਡੀ ਮਿਲ ਜੂ।
ਜੀ।
ਲਓ ਜੀ, ਕਰੋ ਚੈੱਕ। ਅੱਗੇ ਆ ਗਈ ਆਲਟੋ K ਦਸ, ਦੱਸੋ ਵੀਰੇ।
ਇਹ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਦੀ ਕਾਰ ਆ।
ਹੂੰ
ਅਠੱਤੀ ਹਜ਼ਾਰ ਵਿਦ ਰਿਕਾਰਡ ਨਾਲ ਚੱਲੀ ਹੋਈ ਹੈ ਗੱਡੀ ਜੀ, ਅਠੱਤੀ ਹਜ਼ਾਰ, ਦੋ ਹਜ਼ਾਰ ਚੌਦਾਂ ਮਾਡਲ ਦੀ ਗੱਡੀ ਹੈ ਜੀ।
ਠੀਕ ਹੈ।
ਜੀ, ਅਲਟੋ K ਦਸ V X I।
ਲਓ ਜੀ, ਆਲਟੋ K ਦਸ V X I, ਅਠੱਤੀ ਹਜ਼ਾਰ ਚੱਲੀ ਹੋਈ, ਚੌਦਾਂ ਮਾਡਲ ਕਾਰ। ਅੰਦਰੋਂ ਚੈੱਕ ਕਰਾ ਦੇ ਮਿੱਤਰਾ। ਤੇ ਗੱਡੀ ਕਿੰਨੇ ਦੇ ਦਾਂਗੇ ਵੀਰੇ ਇਹ?
ਇਹ ਗੱਡੀ ਲਾਸਟ ਸਵਾ ਦੋ ਲੱਖ ਰੁਪਏ ਦੀ ਦੇ ਦਾਂਗਾ।
ਲਓ ਜੀ, ਸਵਾ ਦੋ ਲੱਖ ਦੀ ਇਹ ਕਾਰ ਮਿਲ ਜੂਗੀ। ਇਹਦੇ ਲਈ ਕਿੰਨੀ ਡਾਊਨ ਪੇਮੈਂਟ ਚਾਹੀਦੀ ਆ?
ਇਹਦੇ ਲਈ ਪਚੱਤਰ ਹਜ਼ਾਰ ਰੁਪਿਆ ਡਾਊਨ ਪੇਮੈਂਟ ਆ ਜੀ।
ਪਚੱਤਰ ਹਜ਼ਾਰ ਰੁਪਇਆ ਲਿਆਓ ਇਹਦੇ ਵਾਸਤੇ, ਬਾਕੀ ਲੋਨ ਹੋ ਜਾਊਗਾ।
ਹਾਂਜੀ।
ਆਪਣੀ ਵੀਡੀਓ ਦੇ ਵਿੱਚੋਂ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਉਂਦੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਤੇ ਜੇ ਤੁਸੀਂ ਚੱਲ ਕੇ ਆਉਣਾ ਤਾਂ ਤੁਸੀਂ ਆਉਣਾ ਬਾਈ ਜੀ Direct ਕਾਰ mohali। ਵੀਰੇ, ਆਪਣੀ ਲੋਕੇਸ਼ਨ ਦੱਸੋ ਕੀ ਹੈ?
ਲੋਕੇਸ਼ਨ ਹੈਗੀ ਆਪਣੀ Airport Road, Sector ਇੱਕ ਸੌ ਅਠਾਰਾਂ, T D I, S C O ਦੋ ਸੌ ਸੱਤਰ।
ਠੀਕ ਹੈ ਲਓ ਜੀ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰ ਲਿਓ, ਸਾਈ ਪਾ ਕੇ ਵੀ ਗੱਡੀ ਬੁੱਕ ਕਰ ਸਕਦੇ ਹੋ।
ਜੀ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।